ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਚੌਥ ਕਭ ਅੰਦਲੇ ਅੰਧ ਬਿਖੇ ਬਿਖਰੋਤੇ ਕਿਉ ਚਲ ਹੈ ਗੁਰ ਚਾਲੀ ਸਤਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪਾਲੀ ਹਮ ਅੰਦਲੇ ਅੰਧ ਬਿਖੇ ਬਿਖਰਾਤੇ ਕਿਉ ਚੱਲ ਹੈ ਗੁਰ ਚਾਲੀ ਸਤਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪਾਲੀ ਗੁਰਸਿੱਖ ਮੀਤ ਚਲੋ ਗੁਰ ਚਾਲੀ ਜੋ ਗੁਰ ਕਹ ਸੋਈ ਭਲ ਮਨ ਹੋ ਹਰ ਹਰ ਕਥਾ ਨਿਰਾਲੀ ਬਰਹੁ ਹਰ ਕੇ ਸੰਤ ਸੁਣੋ ਜਨ ਪਾਈ ਗੁਰ ਸੇਵ ਹੋ ਬੇਗ ਬਿਗਾਲੀ ਸਤਗੁਰ ਸੇਵ ਖਰਚ ਹਰ ਬੰਦ ਹੋ ਮਤ ਜਾਣ ਹੋ ਅਜ ਕੈ ਕਾਲੀ ਅਰਕੇ ਸੰਤ ਜਪ ਹੋ ਹਰ ਜਪਣਾ ਹਰ ਸੰਤ ਚਲੇ ਹਰ ਨਾਲੀ ਜੇ ਨਹਰ ਜਪਿਆ ਸੇਹਰ ਹੋਏ ਹਰ ਮਿਲਿਆ ਕੇ ਲੇ ਕੇ ਲੀ ਹਰ ਹਰ ਜਪਨ ਜਪ ਲੋ ਚਲੁ ਚਾਨੀ ਹਰ ਕਿਰਪਾ ਕਰ ਬਨ ਵਾਲੀ ਜਨ ਨਾਨਕ ਸੰਗਤ ਸਾਧ ਹਰ ਮੇਲ ਹੋ ਹਮ ਸਾਧ ਜਨ ਪਗ ਰਲੀ ਹਰ ਹਰ ਜਪਨ ਜਪ ਲੋਚ ਲੋਚਾਨੀ ਅਰ ਕ੍ਰਿਪਾ ਕਰ ਬਨਵਾਲੀ ਜਨ ਨਾਨਕ ਸੰਗਤ ਸਾਧ ਹਰ ਮਿਲ ਹੋ ਹਮ ਸਾਧ ਜਨ ਦੇ ਗੁਰਜੀ ਕ ਖਲਸਾ ਵਾਹਿਗੁਰਜੀ ਕੀ ਫਤਿਹ